ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ। ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ ਤੇ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਨਵੀਨ ਜੀ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਪੂਰੇ ਪੰਜਾਬ ਵਿੱਚ ਅੱਜ ਮੀਂਹ ਪੈ ਰਿਹਾ ਆ, ਕਿਹੋ ਜਿਹਾ ਮਾਹੌਲ ਹੈ?
ਮਾਹੌਲ ਸਾਰੇ ਪਾਸੇ ਤੁਸੀਂ ਦੇਖੋ ਵੀ ਚਿੱਕੜ ਚਿੱਕੜ
ਜਲ ਥਲ ਹੋਈ ਪਈ ਆ ਜੀ।
ਜਲ ਥਲ ਹੋਈ ਪਈ ਆ। ਮਤਲਬ ਕਈ ਇਲਾਕਿਆਂ ਦੇ ਵਿੱਚ ਤਾਂ ਬਾਰਿਸ਼ ਬਹੁਤ ਜ਼ਿਆਦਾ ਹੋ ਗਈ, ਪੰਜਾਬ ਤੋਂ ਬਾਅਦ ਤਾਂ ਕਈ ਇਲਾਕੇ ਇਦਾਂ ਦੇ ਆ ਜਿਹੜੇ ਮਤਲਬ ਹੜ੍ਹਾਂ ਦੀ ਸਥਿਤੀ ਵੀ ਕਈ ਥਾਵਾਂ ਦੇ ਉੱਤੇ ਬਣੀ ਹੋਈ ਆ।
ਹੂੰ ਬਣੀ ਹੋਈ ਹੈ। ਹੂੰ
ਪੰਜਾਬ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਬੰਨ੍ਹ ਟੁੱਟੇ ਆ ਕਿ ਉਹ ਪਾਣੀ ਨਹਿਰਾਂ ਦਾ, ਦਰਿਆਵਾਂ ਦਾ ਟੁੱਟ ਕੇ ਫਿਰ ਜਿਨ੍ਹਾਂ ਨੇ ਖੇਤਾਂ ਨੂੰ ਨੁਕਸਾਨ ਪਹੁੰਚਾਇਆ।
ਛੱਡਿਆ ਜਾ ਰਿਹਾ। ਹੂੰ
ਮਤਲਬ ਬਾਰਿਸ਼ ਇਸ ਵਾਰ ਜੋ ਮੌਸਮ ਵਿਭਾਗ ਦੇ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਚੰਗੀ ਬਾਰਿਸ਼ ਹੋਏਗੀ, ਔਰ ਉਹ ਚੰਗੀ ਬਾਰਿਸ਼ ਹੋਈ ਹੈ, ਪਰ ਉਸ ਬਾਰਿਸ਼ ਦੇ ਨਾਲ ਕੁਝ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਜਿਹੜਾ ਉਹ ਕਰਨਾ ਪੈਂਦਾ।
ਹੂੰ ਹੂੰ
ਔਰ ਅੱਜ ਵੀ ਪੰਜਾਬ ਦੇ ਵਿੱਚ ਦੇਰ ਰਾਤ ਤੋਂ ਕਈ ਇਲਾਕਿਆਂ ਦੇ ਵਿੱਚ ਔਰ ਕਈ ਇਲਾਕਿਆਂ ਦੇ ਵਿੱਚ ਅੱਜ ਸਵੇਰ ਤੋਂ ਬਾਰਿਸ਼ ਜਿਹੜੀ ਹੈ ਉਹ ਲਗਾਤਾਰ ਹੋ ਰਹੀ ਹੈ, ਔਰ ਅਸੀਂ ਪੈਂਦੇ ਮੀਂਹ ਦੇ ਵਿੱਚ ਹੀ ਦਫ਼ਤਰ ਪਹੁੰਚੇ ਹਾਂ।
ਸ਼ੁਕਰ ਹੈ ਰੱਬ ਦਾ ਅਸੀਂ ਸਟੂਡੀਓ 'ਚ ਬੈਠੇ ਹੋਏ ਹਾਂ।
ਹਾਂਜੀ,
ਤੇ ਅਸੀਂ ਅੱਜ ਆਪਣੇ ਪ੍ਰੋਗਰਾਮ ਦੇ ਜ਼ਰੀਏ ਗੱਲਬਾਤ ਕਰਨੀ ਆ ਸਾਉਣ ਮਹੀਨੇ ਤੇ ਤੀਆਂ ਦੇ ਤਿਉਹਾਰ ਤੇ।
ਬਿਲਕੁਲ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇਹੀ ਪੁੱਛਣਾ ਚਾਹੂੰਗੀ, ਸਾਉਣ ਮਹੀਨੇ ਦਾ ਕੀ ਮਹੱਤਵ ਹੈ?
ਦੇਖੋ, ਸਾਉਣ ਮਹੀਨੇ ਦੇ ਦਾ ਮਹੱਤਵ ਪੁਰਾਣਾਂ ਦੇ ਹਿਸਾਬ ਦੇ ਨਾਲ ਵੀ ਹੈ, ਜੇ ਤੁਸੀਂ ਪੰਜਾਬ ਦੀ ਸੰਸਕ੍ਰਿਤੀ ਦੇ ਹਿਸਾਬ ਦੇ ਨਾਲ ਲਓ ਉਹਨਾਂ ਦਾ ਹੋਰ ਮਹੱਤਵ ਹੈ।
ਹੂੰ
ਮਤਲਬ ਦੇਸ਼ ਦੇ ਜਿੰਨੇ ਸੂਬੇ ਆ ਸਾਰਿਆਂ ਦੇ ਵਿੱਚ ਧਾਰਮਿਕ, ਅਧਿਆਤਮਿਕ ਹਨਾ, ਇਹ ਬੜੇ ਮਹੱਤਵ ਰਹੇ ਆ ਸਾਵਣ ਦੇ।
ਧਾਰਮਿਕ ਵੀ ਹੈ ਤੇ ਹੂੰ ਜੀ ਜੀ ਹੂੰ
ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਉਣ ਮਹੀਨਾ ਕਦੋਂ ਸ਼ੁਰੂ ਹੋਇਆ ਸੀ ਤੇ ਕਦੋਂ ਖਤਮ ਹੋਇਆ, ਇਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਸਵਾਲ ਰਹਿੰਦਾ, ਖਾਸ ਕਰਕੇ ਪੰਜਾਬ ਦੇ ਵਿੱਚ।
ਬਹੁਤ ਸਵਾਲ ਹੈ, ਬਹੁਤ ਸਵਾਲ ਹੈ। ਬਿਲਕੁਲ ਬਿਲਕੁਲ।
ਦੇਖੋ, ਹਿੰਦੂ ਪੰਚਾਂਗ ਦੇ ਮੁਤਾਬਕ ਸਾਉਣ ਦਾ ਜਿਹੜਾ ਮਹੀਨਾ ਸੀਗਾ ਉਹ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋਇਆ ਔਰ ਨੌ ਅਗਸਤ ਦੋ ਹਜ਼ਾਰ ਪੱਚੀ ਨੂੰ ਰੱਖੜੀ ਵਾਲੇ ਦਿਨ ਉਹਦੀ ਸਮਾਪਤੀ ਹੋ ਗਈ ਹਿੰਦੂ ਪੰਚਾਂਗ ਦੇ ਅਨੁਸਾਰ।
ਹੂੰ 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 ਹੂੰ
ਜੇ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਦੇਖੀਏ ਤੇ ਪੰਦਰਾਂ ਤਰੀਕ ਨੂੰ ਸ਼ੁਰੂ ਹੋਇਆ, ਪੰਦਰਾਂ ਜੁਲਾਈ ਨੂੰ ਸ਼ੁਰੂ ਹੋਇਆ ਔਰ ਪੰਦਰਾਂ ਜੁਲਾਈ ਨੂੰ ਖਤਮ ਹੋਏਗਾ, ਔਰ ਸੋਲਾਂ ਸੋਲਾਂ ਜੁਲਾਈ ਸੋਲਾਂ ਅਗਸਤ ਨੂੰ ਪੰਦਰਾਂ ਅਗਸਤ ਨੂੰ ਖਤਮ, ਪੰਦਰਾਂ ਜੁਲਾਈ ਤੋਂ ਸ਼ੁਰੂ ਹੋਇਆ ਔਰ ਪੰਦਰਾਂ ਅਗਸਤ ਨੂੰ ਖਤਮ ਹੋਏਗਾ ਔਰ ਸੋਲਾਂ ਅਗਸਤ ਤੋਂ ਭਾਦੋ ਸ਼ੁਰੂ ਹੋ ਜਾਏਗਾ।
ਜੁਲਾਈ ਨੂੰ ਜੀ, ਸੰਗਰਾਂਦ ਜੀ।
ਹਾਂ, ਉਹ ਉਸ ਤੋਂ ਇਹ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਜਿਹੜਾ ਹੈ ਉਹ ਪੰਜ ਦਿਨ ਬਾਅਦ ਦੇ ਵਿੱਚ ਹੀ ਸ਼ੁਰੂ ਹੁੰਦਾ ਤੇ ਪੰਜ ਦਿਨ ਬਾਅਦ ਦੇ ਵਿੱਚ ਹੀ ਖਤਮ ਹੁੰਦਾ।
ਹੂੰ
ਸੋ ਇਹ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਅਜੇ ਸਾਉਣ ਚੱਲ ਰਿਹਾ ਜਿਹੜਾ ਕਿ ਪੰਦਰਾਂ ਅਗਸਤ ਨੂੰ ਖਤਮ ਹੋਏਗਾ।
ਹੂੰ ਓਕੇ, ਜੇ ਸਾਉਣ ਚੱਲ ਰਿਹਾ ਹੈ ਤੇ ਸਾਉਣ ਮਹੀਨਾ ਜਦੋਂ ਆਉਂਦਾ ਹੈ ਆਪਣੇ ਨਾਲ ਬਹੁਤ ਸਾਰੀਆਂ ਖੁਸ਼ੀਆਂ ਖੇੜੇ ਲੈ ਕੇ ਆਉਂਦਾ। ਤੁਸੀਂ ਮੈਂ ਚਾਹਾਂਗੀ ਕਿ ਆਪਣੇ ਦਰਸ਼ਕਾਂ ਨੂੰ, ਦਰਸ਼ਕ ਸਾਨੂੰ ਜਿੱਥੋਂ ਵੀ ਦੇਖ ਰਹੇ ਆ, ਉਹਨਾਂ ਨੂੰ ਇਹ ਦੱਸੋ ਕਿ ਸਾਉਣ ਦੇ ਮਹੀਨੇ ਦਾ ਅਧਿਆਤਮਿਕ ਧਾਰਮਿਕ ਮਹੱਤਵ ਕੀ ਹੈ ਤੇ ਜਿਹੜਾ ਆਪਣੇ ਪੰਜਾਬ ਦੇ ਵਿਰਸੇ ਨਾਲ ਜੁੜਿਆ ਹੋਇਆ, ਖੁਸ਼ੀਆਂ ਖੇੜੇ ਲੈ ਕੇ ਆਉਂਦਾ, ਉਹਦਾ ਮਹੱਤਵ।
ਦੇਖੋ, ਤੁਹਾਨੂੰ ਯਾਦ ਹੋਏਗਾ ਕਿ ਇਸੇ ਜਦੋਂ ਸਾਉਣ ਸ਼ੁਰੂ ਹੋਇਆ ਤੇ ਪਹਿਲੇ ਸੋਮਵਾਰ ਆਪਾਂ ਇੱਥੇ ਪ੍ਰਾਚੀਨ ਸ਼ਿਵ ਮੰਦਿਰ ਆ, ਆਪਾਂ ਉੱਥੇ ਜਾ ਕੇ ਉੱਥੇ ਦੇ ਜਿਹੜੇ ਪੁਜਾਰੀ ਸੀ ਉਹ ਔਰ ਉੱਥੇ ਕਮੇਟੀ ਮੈਂਬਰਾਂ ਦੇ ਨਾਲ ਇੱਕ ਇਹੀ ਲੋਕਾਂ ਨੂੰ ਦੱਸਣ ਦੇ ਲਈ ਵੀਡੀਓ ਕੀਤੀ ਸੀ ਕਿ ਲੋਕਾਂ ਨੂੰ ਦੱਸੀਏ ਕਿ ਸਾਉਣ ਦੇ ਮਹੀਨੇ ਦੀ ਮਹੱਤਤਾ ਕੀ ਹੈ।
ਜੀ ਬਿਲਕੁਲ। ਹੂੰ ਰਾਬਤਾ ਕਾਇਮ ਕੀਤਾ ਸੀ। ਹੂੰ ਜੀ।
ਸਾਉਣ ਦੇ ਮਹੀਨੇ ਦੀ ਜੇ ਪੁਰਾਣਾਂ ਦੇ ਮੁਤਾਬਕ ਤੁਸੀਂ ਚੱਲੋਗੇ ਤੇ ਭਗਵਾਨ ਸ਼ਿਵ ਤੇ ਮਾਤਾ ਪਾਰਵਤੀ ਦੇ ਨਾਲ ਜੁੜਿਆ ਹੋਇਆ ਸਾਉਣ ਦਾ ਮਹੀਨਾ ਮੰਨਿਆ ਜਾਂਦਾ।
ਜੁੜਿਆ ਹੋਇਆ।
ਤੁਸੀਂ ਦੇਖਿਆ ਕਿ ਸਾਉਣ ਦੇ ਵਰਤ ਆਉਂਦੇ ਆ, ਹਨਾ, ਜਿਹੜੇ ਸੋਲਾਂ ਸੋਮਵਾਰ ਦੇ ਵਰਤ ਵੀ ਰੱਖੇ ਜਾਂਦੇ ਸਾਉਣ ਦੇ ਮਹੀਨੇ ਦੇ ਵਿੱਚ ਹੀ, ਚੰਗਾ ਉਹਨਾਂ ਨੂੰ ਸਮਝਿਆ ਜਾਂਦਾ ਇਹਦੇ ਵਿੱਚ ਰੱਖਣੇ।
ਹੂੰ। ਹੂੰ।
ਫਿਰ ਸਾਉਣ ਦੇ ਮਹੀਨੇ ਦੇ ਵਿੱਚ ਤੁਸੀਂ ਕਾਵੜ ਯਾਤਰਾ ਦੇਖਦੇ ਹੋ ਕਿ ਹਰੇਕ ਵਾਰ ਕਾਵੜ ਯਾਤਰਾ ਜਾਂਦੀ ਹੈ।
ਹੂੰ, ਜੀ ਬਿਲਕੁਲ।
ਸਾਉਣ ਦੇ ਮਹੀਨੇ ਦੀ ਮਹੱਤਤਾ ਇਸ ਚੀਜ਼ ਦੇ ਨਾਲ ਵੀ ਦੇਖੀ ਜਾਂਦੀ ਹੈ ਕਿ ਦਕਸ਼ ਪੁੱਤਰੀ ਜਿਹੜੀ ਮਾਤਾ ਸਤੀ ਸੀ, ਮਾਤਾ ਸਤੀ ਨੇ ਕੜੀ ਤਪੱਸਿਆ ਕੀਤੀ, ਜਦੋਂ ਫਿਰ ਉਹ ਪਾਰਵਤੀ ਮਾਤਾ ਦੇ ਰੂਪ ਦੇ ਵਿੱਚ ਆਏ ਤੇ ਉਹਨਾਂ ਨੇ ਭਗਵਾਨ ਸ਼ਿਵ ਦੀ ਭਗਤੀ ਕੀਤੀ।
ਦੇ ਰੂਪ ਵਿੱਚ। ਹੂੰ।
ਤੇ ਸਾਉਣ ਮਹੀਨੇ ਦੇ ਵਿੱਚ ਹੀ ਦੱਸਿਆ ਜਾਂਦਾ ਕਿ ਭਗਵਾਨ ਸ਼ਿਵ ਪ੍ਰਸੰਨ ਹੋ ਕੇ ਉਹਨਾਂ ਨੂੰ ਵਰਦਾਨ ਦਿੱਤਾ ਸੀਗਾ ਕਿ ਪਤੀ ਰੂਪ ਦੇ ਵਿੱਚ ਉਹ ਚਾਹੁੰਦੇ ਸੀਗੇ ਕਿ ਭਗਵਾਨ ਸ਼ਿਵ ਪਤੀ ਰੂਪ ਦੇ ਵਿੱਚ ਉਹਨਾਂ ਦੇ ਨਾਲ ਰਹਿਣ, ਤੇ ਉਹ ਉਸ ਤੋਂ ਬਾਅਦ ਉੱਥੋਂ ਵਰਦਾਨ ਮਿਲਿਆ।
ਹੂੰ। ਹੂੰ।
ਤੇ ਸਾਉਣ ਦੇ ਮਹੀਨੇ ਦੀ ਇਸ ਕਰਕੇ ਮਹੱਤਤਾ ਬਹੁਤ ਆ।
ਹੂੰ।
ਔਰ ਮਾਤਾ ਪਾਰਵਤੀ ਨੇ ਸਾਵਣ ਦੇ ਮਹੀਨੇ ਦੇ ਵਿੱਚ ਦੱਸਿਆ ਜਾਂਦਾ ਕਿ ਨਾਰਦ ਜੀ ਨੇ ਉਹਨਾਂ ਨੂੰ, ਜੋ ਪੁਰਾਣਾਂ ਦੇ ਮੁਤਾਬਕ ਦੱਸਿਆ ਜਾਂਦਾ ਕਿ ਕਿਹਾ ਸੀ ਤੁਸੀਂ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਭਗਵਾਨ ਸ਼ਿਵ ਦੀ ਪੂਜਾ ਕਰੋ, ਤਪੱਸਿਆ ਕਰੋ।
ਜੀ। ਪੂਜਾ ਅਰਚਨਾ। ਹੂੰ।
ਤੇ ਇਹ ਉਸ ਉਦੋਂ ਤੋਂ ਚੱਲਦਾ ਰਿਹਾ। ਉਸ ਤੋਂ ਬਾਅਦ ਇਸ ਨੂੰ ਲੈ ਕੇ ਬਹੁਤ ਸਾਰੀਆਂ ਪਰੰਪਰਾਵਾਂ, ਬਹੁਤ ਸਾਰੀਆਂ ਧਾਰਮਿਕ ਜਿਹੜੇ ਧਰਮ ਨੇ ਉਹਨਾਂ ਦੀਆਂ ਪ੍ਰਥਾਵਾਂ ਵੀ ਸਾਉਣ ਦੇ ਨਾਲ ਜੁੜਦੀਆਂ ਗਈਆਂ, ਕਿਉਂਕਿ ਸਾਉਣ ਦੇ ਵਿੱਚ ਦੇਖੋ ਇੱਕ ਖੁਸ਼ੀ ਦਾ ਮਾਹੌਲ ਹੁੰਦਾ ਹੈ।
ਹੂੰ।
ਖੁਸ਼ੀ ਦਾ ਮਾਹੌਲ ਮਤਲਬ ਮੌਸਮ ਕਰਵਟ ਲੈਂਦਾ ਹੈ, ਬਰਸਾਤ ਹੁੰਦੀ ਹੈ, ਹਰਿਆਲੀ ਸਾਰੇ ਪਾਸੇ ਆ ਜਾਂਦੀ ਹੈ, ਇੱਕ ਪੋਜ਼ਿਟਿਵਿਟੀ ਜਿਹੜੀ ਹੈ ਸਾਉਣ ਤੋਂ ਸ਼ੁਰੂ ਹੁੰਦੀ ਹੈ।
ਬਿਲਕੁਲ। ਮੌਸਮ ਦਾ। ਹੂੰ।
ਔਰ ਉਸ ਤੋਂ ਬਾਅਦ ਸਾਉਣ ਦਾ ਮਹੀਨਾ ਜਦੋਂ ਆਉਂਦਾ, ਉਸ ਤੋਂ ਬਾਅਦ ਤੁਸੀਂ ਦੇਖੋ ਕਿ ਤਿਉਹਾਰਾਂ ਦੀ ਵੀ ਝੜੀ ਲੱਗ ਜਾਣੀ। ਹੁਣ ਦਸੰਬਰ ਤੱਕ ਇਹ ਤਿਉਹਾਰ ਚੱਲਣੇ।
ਬਿਲਕੁਲ, ਜਦੋਂ ਸਾਉਣ ਦਾ ਸਾਉਣ ਦਾ ਮਹੀਨਾ ਆਉਂਦਾ, ਇੱਕ ਅਲੱਗ ਜਿਹੀ ਖੁਸ਼ੀ ਹੁੰਦੀ ਹੈ ਕਿ ਹੁਣ ਤਿਉਹਾਰਾਂ ਦਾ ਸੀਜ਼ਨ ਆ ਗਿਆ, ਮਤਲਬ ਪੋਜ਼ਿਟਿਵਿਟੀ ਆਸੇ-ਪਾਸੇ ਅਸੀਂ ਦੇਖਦੇ ਹਾਂ।
ਹਾਂ, ਪੋਜ਼ਿਟਿਵਿਟੀ ਇਹ ਸ਼ਬਦ ਬਿਲਕੁਲ ਸਹੀ ਆ ਕਿ ਵਾਤਾਵਰਣ ਦੇ ਵਿੱਚ ਇੱਕ ਪੋਜ਼ਿਟਿਵਿਟੀ ਆ ਜਾਂਦੀ ਆ ਸਾਉਣ ਦੇ ਮਹੀਨੇ ਦੇ ਨਾਲ, ਤੇ ਉਹ ਪੋਜ਼ਿਟਿਵਿਟੀ ਆ ਗਈ ਆ।
ਹੂੰ। ਪੋਜ਼ਿਟਿਵਿਟੀ ਆ ਜਾਂਦੀ ਆ ਜੀ।
ਬਰਸਾਤ ਚੰਗੀ ਹੋਈ ਆ ਇਸ ਵਾਰ, ਔਰ ਅਸੀਂ ਉਮੀਦ ਕਰਦੇ ਹਾਂ ਕਿ ਇਸ ਬਰਸਾਤ ਦੇ ਨਾਲ ਕਿਸਾਨਾਂ ਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੁਛ ਨੂੰ ਤਾਂ ਨੁਕਸਾਨ ਹੋ ਗਿਆ ਕਿ ਉਹਨਾਂ ਦੀਆਂ ਖੇਤਾਂ ਫਸਲਾਂ ਜਿਹੜੀਆਂ ਨੁਕਸਾਨੀਆਂ ਗਈਆਂ, ਪਰ ਬਰਸਾਤ ਜਿਹੜੀ ਆ ਉਹ ਕਿਤੇ ਨਾ ਕਿਤੇ ਕ੍ਰਿਸ਼ੀ ਪ੍ਰਧਾਨ ਜਿਹੜਾ ਸੂਬਾ ਸਾਡਾ ਪੰਜਾਬ, ਉਹਦੇ ਲਈ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਵੀ ਜ਼ਰੂਰ ਲੈ ਕੇ ਆਉਂਦੀ ਹੈ ਕਿ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਫਸਲਾਂ ਚੰਗੀਆਂ ਹੋ ਜਾਂਦੀਆਂ।
ਹੂੰ। ਬਿਲਕੁਲ। ਫਸਲਾਂ ਖਰਾਬ ਹੋ ਗਈਆਂ। ਹੂੰ। ਅੱਛਾ, ਇਹ ਤਾਂ ਸਾਉਣ ਦੇ ਮਹੀਨੇ ਦਾ ਹੋ ਗਿਆ ਅਧਿਆਤਮਕ ਜਾਂ ਧਾਰਮਿਕ ਮਹੱਤਵ ਕਿ ਭਗਵਾਨ ਭੋਲੇ ਸ਼ੰਕਰ।
ਅੱਛਾ, ਪੰਜਾਬ ਦੇ ਵਿੱਚ ਵੀ ਸਾਉਣ ਦੇ ਮਹੀਨੇ ਨੂੰ ਜਾਂ ਤੀਆਂ ਦੇ ਤਿਉਹਾਰ ਨੂੰ ਲੈ ਕੇ ਬਹੁਤ ਸਾਰੀਆਂ ਬੁੱਕਸ ਲਿਖੀਆਂ ਗਈਆਂ ਜਿਹਦੇ ਵਿੱਚ ਉਹਨਾਂ ਦੇ ਮਹੱਤਵ ਦੱਸੇ ਗਏ ਆ, ਤੇ ਕੁਝ ਬੁੱਕਸ ਇੱਦਾਂ ਦੀਆਂ ਲਿਖੀਆਂ ਗਈਆਂ ਜਿਹਦੇ ਵਿੱਚ ਉਹਨਾਂ ਮਹੱਤਵਾਂ ਨੂੰ ਮਹੱਤਵਾਂ ਦਾ ਖੰਡਨ ਕੀਤਾ ਗਿਆ।
ਹਾਂ, ਮੈਂ ਉਸੇ ਜੀ। ਹੂੰ। ਹੂੰ।
ਇਸ ਕਰਕੇ ਅਸੀਂ ਉਸ ਇਤਿਹਾਸ ਦੇ ਵਿੱਚ ਨਹੀਂ ਪੈਂਦੇ ਕਿ ਕਿਹਦੀ ਕਿਤਾਬ ਸਹੀ ਆ, ਕਿਹਦੀ ਕਿਤਾਬ ਗਲਤ ਆ।
ਨਹੀਂ ਪੈਂਦੇ, ਬਿਲਕੁਲ। ਹੂੰ, ਕਿਉਂਕਿ ਹਰ ਇੱਕ ਦਾ ਆਪਣਾ ਵਿਜ਼ਨ ਹੈ, ਹ- ਹਰ ਇੱਕ ਦਾ ਆਪਣਾ ਦ੍ਰਿਸ਼ਟੀਕੋਣ ਹੈ।
ਆਪ ਆਪਣਾ ਵਿਜ਼ਨ, ਔਰ ਮੈਨੂੰ ਲੱਗਦਾ ਕਿ ਤੁਸੀਂ ਕਿਸੇ ਵੀ ਕਿਤਾਬ ਦੇ ਉੱਪਰ ਉਦੋਂ ਤੱਕ ਗੱਲ ਨਹੀਂ ਕਰ ਸਕਦੇ ਜਦੋਂ ਤੱਕ ਤੁਸੀਂ ਆਪ ਨਹੀਂ ਉਹਨੂੰ ਸਟੱਡੀ ਕੀਤਾ।
ਜੀ ਬਿਲਕੁਲ।
ਮਤਲਬ ਕਿਤਾਬ ਕਿਸੇ ਦੀ ਬਹੁਤ ਵੱਡੀ ਮਿਹਨਤ ਹੁੰਦੀ ਆ, ਉਹਦੇ ਪੂਰੇ ਜੀਵਨ ਦੇ ਵਿੱਚ ਉਹਨੇ ਕੀ ਕੁਛ ਕੀਤਾ ਜਾਂ ਉਹਦੀ ਕੀ ਪ੍ਰਾਪਤੀ ਆ, ਉਹ ਕਿਤਾਬ ਦੇ ਵਿੱਚ ਲਿਖੀ ਹੁੰਦੀ ਆ।
ਹੂੰ। ਹੂੰ। ਉਹ ਉਹਦਾ ਦ੍ਰਿਸ਼ਟੀਕੋਣ ਅਸੀਂ ਕਹਿ ਸਕਦੇ ਹਾਂ।
ਜੇ ਅਸੀਂ ਕਿਸੇ ਵਿਅਕਤੀ ਤੋਂ ਸੁਣ ਕੇ ਉਸ ਕਿਤਾਬ ਦੇ ਉੱਤੇ ਵਿਸ਼ਲੇਸ਼ਣ ਕਰਨ ਲੱਗ ਪਈਏ ਤੇ ਮੈਨੂੰ ਲੱਗਦਾ ਕਿ ਉਸ ਵਿਅਕਤੀ ਦੇ ਨਾਲ ਹੀ ਅਸੀਂ ਮਾੜਾ ਕਰ ਰਹੇ ਹਾਂ ਜਿਹਨੇ ਇੰਨੀ ਮਿਹਨਤ ਦੇ ਨਾਲ ਕਿਤਾਬ ਲਿਖੀ ਆ।
ਹੂੰ। ਬਿਲਕੁਲ।
ਕਿਤਾਬ ਸਹੀ ਹੈ ਜਾਂ ਗਲਤ ਆ, ਕਿਹੜੀ ਚੀਜ਼ ਦਾ ਖੰਡਨ ਕੀਤਾ, ਕਿਹੜੀ ਚੀਜ਼ ਦੀ ਮਹੱਤਤਾ ਦੱਸੀ, ਉਹ ਬਾਅਦ ਦੀ ਗੱਲ।
ਚਲੋ ਨਵੀਨ ਜੀ, ਆਪਾਂ ਇੱਧਰ ਜਾਣਾ ਵੀ ਨਹੀਂ ਹੈਗਾ। ਤੁਸੀਂ ਮੈਨੂੰ ਇਹ ਦੱਸੋ, ਅਸੀਂ ਅਧਿਆਤਮਕ ਜਾਂ ਅ, ਧਾਰਮਿਕ ਮਹੱਤਵ ਨਾਲ ਤਾਂ ਇਹਨੂੰ ਜੋੜ ਦਿੱਤਾ, ਹੁਣ ਪੰਜਾਬ ਦੇ ਨਾਲ ਵੀ ਜੁੜਿਆ ਸਾਉਣ ਦਾ ਬਹੁਤ ਮਹੱਤਵ ਹੈ, ਉਹਦੇ ਬਾਰੇ ਥੋੜਾ।
ਹੂੰ ਪੰਜਾਬ ਦਾ ਹੁਣ ਮੈਨੂੰ ਲੱਗਦਾ ਮੈਨੂੰ ਮੇਰੇ ਦੱਸਣ ਨਾਲੋਂ ਤੁਹਾਨੂੰ ਜ਼ਿਆਦਾ ਪਤਾ, ਕਿਉਂਕਿ ਤੁਸੀਂ ਤਾਂ ਤੀਆਂ ਦੇ ਤਿਉਹਾਰ ਸਾਉਣ ਮਹੀਨੇ ਦੇ ਵਿੱਚ।
ਬਿਲਕੁਲ, ਮੈਨੂੰ ਤਾਂ ਚਲੋ ਪਤਾ ਹੀ ਆ, ਸਾਨੂੰ ਤਾਂ ਅਸੀਂ ਤਾਂ ਵੂਮਨਹੁੱਡ ਨੂੰ ਸੈਲੀਬ੍ਰੇਟ ਕਰਦੇ ਹੀ ਆ, ਬਟ ਮੈਂ ਇਹ ਵੀ ਚਾਹੁੰਦੀ ਹਾਂ ਕਿ ਤੁਸੀਂ ਵੀ ਪੰਜਾਬ ਨੂੰ ਹੀ ਬਿਲੋਂਗ ਕਰਦੇ, ਤੁਹਾਨੂੰ ਕਿੰਨਾ ਕੁ ਪਤਾ ਆ?
ਹਾਂ ਹਾਂਜੀ ਬਿਲਕੁਲ, ਹਾਂਜੀ ਹਾਂ। ਦੇਖੋ ਪੰਜਾਬ ਦੇ, ਹੁਣ ਤੁਸੀਂ ਮੇਰਾ ਪੇਪਰ ਨਾ ਨਾ ਲਓ ਵੀ ਤੁਹਾਨੂੰ ਕਿੰਨਾ ਕੁ ਪਤਾ।
ਪੇਪਰ ਤਾਂ ਨਹੀਂ ਲੈਂਦੇ, ਪਰ ਤੁਸੀਂ ਪੰਜਾਬ ਨੂੰ ਬਿਲੋਂਗ ਕਰਦੇ ਆ।
ਹਾਂ ਦੇਖੋ, ਤੀਆਂ ਦਾ ਤਿਉਹਾਰ ਅਸੀਂ ਵੀ, ਮੈਂ ਲੰਬੇ ਸਮੇਂ ਤੋਂ ਜਦੋਂ ਤੋਂ ਮੀਡੀਆ ਦੇ ਵਿੱਚ ਹਾਂ, ਅਸੀਂ ਹਰੇਕ ਸਾਲ ਕਵਰ ਕਰਨ ਲਈ ਜਾਈਦਾ, ਔਰ ਮੈਂ ਜੋ ਪਿਛਲੇ ਲੰਬੇ ਸਮੇਂ ਤੋਂ ਇਹ ਚੀਜ਼ ਮਹਿਸੂਸ ਕੀਤੀ ਆ ਕਿ ਪਿਛਲੇ ਕੁਝ ਸਾਲਾਂ ਤੋਂ ਤੀਆਂ ਦੇ ਤਿਉਹਾਰ ਦੇ ਜਿਹੜੇ ਪ੍ਰੋਗਰਾਮ ਆ ਹੋਣੇ ਵਧੇ ਆ।
ਹੂੰ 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 ਹੂੰ
ਪਹਿਲਾਂ ਬਹੁਤ ਪਿੰਡਾਂ ਦੇ ਵਿੱਚ ਹੁੰਦੇ ਸੀ ਜ਼ਿਆਦਾ, ਸ਼ਹਿਰਾਂ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਨਹੀਂ ਸੀ ਹੁੰਦੇ, ਪਰ ਤੁਸੀਂ ਹੁਣ ਦੇਖੋ ਕਿ ਸ਼ਹਿਰਾਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਇਹਨਾਂ ਨੂੰ ਅਲੱਗ-ਅਲੱਗ ਥਾਵਾਂ ਦੇ ਉੱਤੇ ਮਨਾਇਆ ਜਾਂਦਾ। ਈਵਨ ਕਿ ਫੋਰਨ ਦੇ ਵਿੱਚ ਵੀ ਜਿੱਥੇ-ਜਿੱਥੇ ਪੰਜਾਬੀ ਬੈਠੇ ਆ ਉੱਥੇ ਤੀਆਂ ਦੇ ਤਿਉਹਾਰ ਮਨਾਏ ਜਾਂਦੇ, ਕਿਉਂਕਿ will T V U K ਸਾਡਾ ਚੈਨਲ ਹੈ ਔਰ ਇੰਗਲੈਂਡ ਦੇ ਵਿੱਚ ਸਾਡੀ ਉੱਥੇ ਵਾਲੀ ਟੀਮ ਵੀ ਇਹਨਾਂ ਤਿਉਹਾਰਾਂ ਨੂੰ ਲਗਾਤਾਰ ਕਵਰ ਕਰ ਰਹੀ ਹੈ।
ਮਨਾਏ ਜਾਂਦੇ।
ਤਾਂ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬ, ਪੰਜਾਬੀਆਂ ਦੇ ਲਈ, ਪੰਜਾਬੀਅਤ ਦੇ ਲਈ ਤੀਆਂ ਦਾ ਤਿਉਹਾਰ ਕਿੰਨਾ ਇੰਪੋਰਟੈਂਟ ਹੈ ਕਿ ਦੇਸ਼ ਔਰ ਵਿਦੇਸ਼ ਦੇ ਵਿੱਚ ਵੀ ਇਸ ਤਿਉਹਾਰ ਨੂੰ ਕਵਰ ਕਰਨ ਦੇ ਲਈ ਹਰੇਕ ਮੀਡੀਆ ਅਦਾਰੇ ਦੀ ਇਹ ਹੋੜ ਰਹਿੰਦੀ ਹੈ ਕਿ ਇਸ ਪ੍ਰੋਗਰਾਮ ਨੂੰ ਕਵਰ ਕੀਤਾ ਜਾਏ, ਤੀਆਂ ਦੇ ਤਿਉਹਾਰ ਨੂੰ ਜਿੱਥੇ-ਜਿੱਥੇ ਵੀ ਹੋ ਰਿਹਾ।
ਹੂੰ ਹੂੰ
ਹੁਣ ਤੁਸੀਂ ਨਹੀਂ ਮੈਨੂੰ ਸਵਾਲ ਕਰਨਾ, ਹੁਣ ਮੈਂ ਤੁਹਾਨੂੰ ਸਵਾਲ ਕਰਦਾ। ਤੁਸੀਂ ਕਵਰ ਕੀਤਾ ਤੀਆਂ ਦਾ ਤਿਉਹਾਰ।
ਜੀ ਬਿਲਕੁਲ।
ਅੱਛਾ, ਤੀਆਂ ਦੇ ਤਿਉਹਾਰ ਦੇ ਵਿੱਚ ਤੁਸੀਂ ਕੀ ਮਹਿਸੂਸ ਕੀਤਾ ਵੀ ਕਿੱਦਾਂ ਦਾ ਇਹ ਮਹਿਲਾਵਾਂ ਦਾ ਰੁਝਾਨ ਰਿਹਾ ਇਸ ਵਾਰ?
ਜੀ
ਉਹਨਾਂ ਨੇ ਤੁਹਾਨੂੰ ਕਿਹੜੀਆਂ-ਕਿਹੜੀਆਂ ਐਸੀਆਂ ਗੱਲਾਂ ਦੱਸੀਆਂ ਜਿਹੜੀਆਂ ਤੁਹਾਨੂੰ ਅੱਜ ਵੀ ਮਤਲਬ ਉਹ ਯਾਦ ਆ ਕਿ ਹਾਂ ਇਹ ਇਹ ਖਾਸ ਗੱਲ ਹੋ ਸਕਦੀ ਹੈ ਤੀਆਂ ਦੇ ਤਿਉਹਾਰ ਦੀ?
ਹਾਂ ਬਿਲਕੁਲ, ਮੈਂ Bill T V U K ਦੀ ਟੀਮ ਵੱਲੋਂ ਤੀਆਂ ਦਾ ਤਿਉਹਾਰ ਆ ਸਾਡੇ ਫਗਵਾੜਾ ਸ਼ਹਿਰ ਵਿੱਚ ਹੋਇਆ ਸੀਗਾ, ਹਾਂ, ਪ੍ਰਸਿੱਧ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼ ਜੀ ਵੱਲੋਂ ਹਰ ਸਾਲ ਕਰਵਾਇਆ ਜਾਂਦਾ ਤੇ ਬਹੁਤ ਹੀ ਚਾਵਾਂ ਦੇ ਨਾਲ ਮਨਾਇਆ ਜਾਂਦਾ, ਕਿਉਂਕਿ ਜਿਹੜੀਆਂ ਔਰਤਾਂ ਆ ਨਾ, ਅਸੀਂ ਵੂਮਨਹੁੱਡ ਹੈ, ਸਾਰਾ ਸਾਲ ਇਸ ਚੀਜ਼ ਦੀ ਵੇਟ ਕਰਦੀਆਂ ਕਿ ਇੱਕ ਤਾਂ ਤਿਉਹਾਰਾਂ ਦਾ ਸੀਜ਼ਨ ਆ ਜਾਂਦਾ ਆ, ਉਹਦੀ ਆਮਦ ਹੋ ਜਾਂਦੀ ਆ, ਤੇ ਦੂਸਰੇ ਪਾਸੇ ਇਹ ਕਿ ਸਾਉਣ ਦਾ ਮਹੀਨਾ ਜਦੋਂ ਆਉਂਦਾ ਨਾ, ਆਪਣੇ ਨਾਲ ਬਹੁਤ ਸਾਰੀਆਂ ਖੁਸ਼ੀਆਂ, ਪੋਜ਼ੀਟਿਵਿਟੀ ਲੈ ਕੇ ਆਉਂਦਾ ਹੈ।
ਹੂੰ ਹੂੰ ਵੇਟ ਕਰ।
ਤੇ ਜਦੋਂ ਅਸੀਂ ਉੱਥੇ ਜਾ ਕੇ ਉਸ ਚੀਜ਼ ਨੂੰ ਕਵਰ ਕੀਤਾ ਤੇ ਅਸੀਂ ਸੱਚਮੁੱਚ ਉਹ ਚੀਜ਼ਾਂ ਨੂੰ ਫੀਲ ਕੀਤਾ ਕਿ ਲੋਕੀ ਬਹੁਤ ਖੁਸ਼ ਨੇ, ਔਰਤਾਂ ਬਹੁਤ ਖੁਸ਼ ਨੇ, ਆਪਣਾ ਸੈਲੀਬ੍ਰੇਸ਼ਨ ਕਰ ਰਹੀਆਂ ਨੇ, ਉਹਨਾਂ ਨੇ ਬਹੁਤ ਸੋਹਣਾ ਪੰਜਾਬ ਦੀ ਵਿਰਾਸਤ ਨੂੰ ਆਪਣੇ ਆਪ ਤੇ ਲਪੇਟਿਆ ਆ, ਸ਼ਿੰਗਾਰਿਆ ਆ, ਪਹਿਰਾਵਾ ਉੱਦਾਂ ਦਾ ਆ।
ਹੂੰ ਉਹ ਪਹਿਰਾਵਾ ਉੱਦਾਂ ਦਾ,
ਮਤਲਬ ਉਹ ਚੀਜ਼ਾਂ ਜੋ ਸਾਨੂੰ ਪੁਰਾਤਨ ਸਮੇਂ 'ਚ ਅਸੀਂ ਉਸ ਜਨਰੇਸ਼ਨ 'ਚ ਨਹੀਂ ਆ, ਅਸੀਂ ਉਹ ਚੀਜ਼ਾਂ ਨਹੀਂ ਦੇਖੀਆਂ, ਬਟ ਜਿਹੜੇ ਅੱਜ ਇਹ ਪ੍ਰੋਗਰਾਮ ਕਰਵਾਏ ਜਾ ਰਹੇ ਆ, ਮਤਲਬ ਖੁਸ਼ੀ ਹੁੰਦੀ ਉਸ ਚੀਜ਼ ਨੂੰ ਦੇਖ ਕੇ, ਪੁਰਾਣਾ ਪੰਜਾਬ ਦੇਖ ਕੇ, ਯਾਦਾਂ ਕਹਿ ਲਓ, ਜਾਂ ਮੈਨੂੰ ਨਹੀਂ ਪਤਾ ਮੈਂ ਉਸ ਜਨਰੇਸ਼ਨ 'ਚ ਪੈਦਾ ਵੀ ਹੋਈ ਸੀ ਕਿ ਉਹ ਉਦੋਂ ਚੱਲ ਵੀ ਰਿਹਾ ਸੀ, ਬਟ ਉਹ ਚੀਜ਼ ਦੇਖ ਕੇ ਬਹੁਤ ਵਧੀਆ ਲੱਗਦਾ।
ਹੂੰ ਉਹ ਚੀਜ਼ਾਂ ਤਾਜ਼ੀਆਂ ਹੋ ਜਾਂਦੀਆਂ। ਹੂੰ
ਆਪਣਾ ਪੰਜਾਬ ਦੀ ਜਿਹੜੀ ਮਹਿਕ ਬਿਖੇਰਦਾ ਤੀਆਂ ਦਾ ਤਿਉਹਾਰ, ਬਹੁਤ ਖੁਸ਼ੀ ਹੋਈ ਉਸ ਚੀਜ਼ ਨੂੰ ਕਵਰ ਕਰਕੇ। ਤੇ ਬਹੁਤ ਸਾਰੀਆਂ ਔਰਤਾਂ ਨੇ ਆਪਣੇ ਆਪਣੇ ਸਾਡੇ ਨਾਲ ਪੁਆਇੰਟ ਆਫ ਹਾਂ ਪੁਆਇੰਟ ਆਫ View ਰੱਖੇ ਆ, ਬਹੁਤ ਸਾਰਿਆਂ ਨੇ ਅਲੱਗ-ਅਲੱਗ ਤਰ੍ਹਾਂ ਨਾਲ, ਕਿਉਂਕਿ ਬਹੁਤ ਸਾਰੀਆਂ ਮਿੱਥਾਂ ਵੀ ਇਹਦੇ ਨਾਲ ਜੁੜੀਆਂ ਹੋਈਆਂ।
ਹੂੰ ਐਕਸਪੀਰੀਅੰਸ ਸ਼ੇਅਰ ਕੀਤੇ। ਹੂੰ
ਅ, ਕਈ ਲੋਕਾਂ ਦਾ ਮੰਨਣਾ ਇਹ ਆ ਕਿ ਸਾਉਣ ਦਾ ਮਹੀਨਾ ਆ ਜਿਹੜਾ ਜਦੋਂ ਸ਼ੁਰੂ ਹੋ ਜਾਂਦਾ ਆ, ਨੂੰਹ ਸੱਸ ਦੇ ਮੱਥੇ ਨਹੀਂ ਲੱਗਦੀਆਂ, ਇਸ ਕਰਕੇ ਜਿਹੜੀਆਂ ਅ, ਵਿਆਹੀਆਂ ਹੁੰਦੀਆਂ ਉਹ ਆਪਣੇ ਪੇਕੇ ਘਰ ਜਾਂਦੀਆਂ ਜਾ ਕੇ ਉੱਥੇ।
ਬਿਲਕੁਲ ਬਿਲਕੁਲ। ਹੂੰ ਹਾਂ, ਮੈਂ ਇੱਥੋਂ ਖੁਸ਼ੀ ਵਾਲੀ ਗੱਲ ਤੋਂ ਮੈਂ ਇਹੀ ਗੱਲ ਕਰਨ ਲੱਗਾ ਸੀ, ਮੈਂ ਕਿਹਾ ਤੁਹਾਡੀ ਹੁਣ ਗੱਲ ਪੂਰੀ ਹੋ ਜਾਏ ਕਿ ਸਭ ਤੋਂ ਵੱਧ ਖੁਸ਼ੀ ਤਾਂ ਉੱਥੇ ਇਹ ਹੁੰਦੀ ਆ ਵੀ ਮੈਂ ਪੇਕੇ ਘਰ ਆਈ ਹੋਈ ਹਾਂ।
<laughs> ਅੱਛਾ ਅੱਛਾ। ਬਿਲਕੁਲ ਬਿਲਕੁਲ।
ਹਰੇਕ ਕੁੜੀ ਦੀ ਸਭ ਤੋਂ ਖੁਸ਼ੀ ਦੀ ਗੱਲ ਇਹ ਹੁੰਦੀ ਆ ਕਿ ਵਿਆਹ ਤੋਂ ਬਾਅਦ ਪੇਕੇ ਘਰ ਆਉਣਾ ਇੱਕ ਨਵਾਂ ਅਹਿਸਾਸ ਹੁੰਦਾ, ਇੱਕ ਨਵੀਂ ਖੁਸ਼ੀ ਹੁੰਦੀ ਆ।
ਨਵਾਂ ਨਵੀਂ ਖੁਸ਼ੀ ਹੁੰਦੀ ਆ ਵਿਆਹ ਤੋਂ ਬਾਅਦ।
ਮਤਲਬ ਉਹ ਫਿਰ ਪੇਕੇ ਘਰ ਦੀ ਵੀ ਅਹਿਮੀਅਤ ਪਤਾ ਲੱਗਦੀ ਆ ਨਾ ਨਵੇਂ ਘਰ ਜਾ ਕੇ।
ਬਿਲਕੁਲ। ਪਤਾ ਲੱਗਦੀ ਆ, ਬਿਲਕੁਲ ਬਿਲਕੁਲ ਬਿਲਕੁਲ।
ਫਿਰ ਜਦੋਂ ਉੱਥੇ ਵਾਪਸ ਆਣਾ ਤੇ ਬੜੀ ਖੁਸ਼ੀ ਹੁੰਦੀ, ਫਿਰ ਜਦੋਂ ਸਖੀਆਂ ਸਹੇਲੀਆਂ ਸਾਰੀਆਂ ਇਕੱਠੀਆਂ ਹੋ ਜਾਣ,
ਫੇਰ ਉਹ ਟਾਈਮ ਨੂੰ ਫੇਰ ਦੁਬਾਰਾ ਉਹ ਐਕਸਪੀਰੀਅੰਸ ਕਰਨ ਨੂੰ ਕਰਦੀਆਂ, ਪਰ ਚੀਜ਼ਾਂ ਬਦਲ ਜਾਂਦੀਆਂ ਜਦੋਂ ਵਿਆਹ ਹੋ ਜਾਂਦਾ ਨਾ ਕਿਸੇ ਦਾ, ਇੱਕ ਲੜਕੀ ਦਾ ਜਦੋਂ ਵਿਆਹ ਹੋ ਜਾਂਦਾ ਉਹ ਚੀਜ਼ਾਂ ਬਦਲ ਜਾਂਦੀਆਂ, ਤਾਂ ਹੀ ਸ਼ਾਇਦ ਉਸ ਚੀਜ਼ ਨੂੰ ਸੈਲੀਬ੍ਰੇਟ ਕਰਨ ਲਈ ਸਾਉਣ ਦੇ ਮਹੀਨੇ ਵਿੱਚ ਆਪਣੇ ਪੇਕੇ ਘਰ ਜਾਂਦੀਆਂ, ਆਪਣੀਆਂ ਸਖੀਆਂ ਸਹੇਲੀਆਂ ਨੂੰ ਮਿਲਦੀਆਂ ਤੇ ਉਹ ਮਤਲਬ ਚਾਵਾਂ ਨਾਲ ਉਸ ਤਿਉਹਾਰ ਨੂੰ ਮਨਾਉਂਦੀਆਂ ਆ।
ਚੀਜ਼ਾਂ ਬਦਲ। ਬਿਲਕੁਲ। ਹੁਣ ਇੱਕ ਅਸੀਂ ਇਹ ਦੱਸ ਰਹੇ ਹਾਂ ਕਿ ਖੁਸ਼ੀ, ਕਿਉਂਕਿ ਤੁਹਾਡੀ ਮੈਂ ਉਹ ਵੀਡੀਓ ਦੇਖੀ ਸੀਗੀ, ਤੁਸੀਂ ਤਾਂ ਖੁਸ਼ ਨਜ਼ਰ ਆ ਹੀ ਰਹੇ ਸੀ ਤੇ
ਨਹੀਂ ਜੀ, ਮੈਂ ਦੱ- ਦੱਸਣਾ ਚਾਹਾਂਗੀ ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਉਹ ਵੀਡੀਓਜ਼ ਸਾਂਝੀਆਂ ਕਰਾਂਗੇ, ਕੁਝ ਝਲਕੀਆਂ ਦਿਖਾਵਾਂਗੇ ਤੀਆਂ ਦੇ ਤਿਉਹਾਰ ਦੀਆਂ ਜਿਹੜੀਆਂ Bill T V U K ਨੇ ਕਵਰ ਕੀਤੀਆਂ ਆ।
ਹਾਂ, ਅੱਛਾ, ਐਕਸਪੀਰੀਅੰਸ ਸ਼ੇਅਰ ਕਰਵਾਓਗੇ ਤੁਸੀਂ ਲੋਕਾਂ ਨੂੰ?
ਹੂੰ ਬਿਲਕੁਲ।
ਓਕੇ।
ਹੂੰ
ਅੱਛਾ, ਇੱਕ ਹੁਣ ਤੁਸੀਂ ਦੇਖੋ ਮਿੱਥ ਦੀ ਤੁਸੀਂ ਗੱਲ ਕੀਤੀ ਕਿ ਇਹਦੇ ਨਾਲ ਮਿੱਥ ਵੀ ਜੁੜੇ ਹੁੰਦੇ, ਬਹੁਤ ਸਾਰੇ ਮਿੱਥ ਜੁੜੇ ਹੋਏ, ਸ਼ਾਇਦ ਅਸੀਂ ਤਾਂ ਸਾਰਿਆਂ ਦੇ ਚਾਨਣਾ ਵੀ ਨਹੀਂ ਪਾ ਸਕਦੇ ਜਾਂ ਹੋ ਸਕਦਾ ਸਾਰੇ ਸਾਨੂੰ ਪਤਾ ਵੀ ਨਾ ਹੋਣ।
ਬਹੁਤ। ਨਹੀਂ ਨਹੀਂ, ਮਤਲਬ ਮੇਨ ਮਿੱਥ ਤੁਸੀਂ ਇਹ ਕਹਿ ਲਓ। ਹੂੰ
ਹਾਂ, ਹੁਣ ਇੱਕ ਮਿੱਥ ਇਹ ਵੀ ਆ, ਕਿਸੇ ਰਾਈਟਰ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਵੀ ਸਾਉਣ ਦੇ ਮਹੀਨੇ ਜਦੋਂ ਗੱਲ ਚੱਲੀ ਵੀ ਕੁੜੀਆਂ ਪੇਕੇ ਘਰ ਜਾਂਦੀਆਂ ਤੇ ਸੱਸ ਦੇ ਮੱਥੇ ਨਹੀਂ ਲੱਗਦੀਆਂ, ਇਹ ਪ੍ਰਥਾ ਬਣਾ ਦਿੱਤੀ ਗਈ।
ਹੂੰ ਹੂੰ ਹੂੰ
ਹੁਣ ਇੱਕ ਰਾਈਟਰ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਹੈ ਵੀ ਸਾਉਣ ਮਹੀਨੇ ਪੁਰਾਣੇ ਸਮੇਂ ਤੇ ਕੀ ਹੁੰਦਾ ਸੀ ਕਿ ਘਰ ਕੱਚੇ ਹੁੰਦੇ ਸੀ, ਕੱਚੇ ਘਰ ਹੁੰਦੇ ਸੀ ਤੇ ਜਦੋਂ ਕੁੜੀ ਵਿਆਹ ਕੇ ਆਂਦੀ ਸੀ ਤੇ ਬਰਸਾਤਾਂ ਹੋ ਜਾਂਦੀਆਂ ਸਾਉਣ ਦੇ ਵਿੱਚ ਬਰਸਾਤਾਂ, ਤੇ ਉਹ ਘਰ ਚੋਂਦੇ ਹੁੰਦੇ ਸੀ ਵੀ ਕੁੜੀ ਨੂੰ ਨਾ ਪਤਾ ਲੱਗੇ ਵੀ, ਕਿਉਂਕਿ ਥੋੜੇ ਦਿਨ ਹਲੇ ਉਹ ਹੋਏ ਉਹਨੂੰ ਆਂਦੀ ਨੂੰ।
ਹੂੰ ਹੂੰ ਬਿਲਕੁਲ ਬਿਲਕੁਲ। ਚਲੋ। ਹੂੰ ਦੇਖੋ ਨਵੀਨ ਜੀ, ਆਪਾਂ ਜੇ ਬਹੁਤ ਪਿਛਲੇ ਸਮਿਆਂ 'ਚ ਜਾਵਾਂਗੇ, ਇੱਦਾਂ ਦੀਆਂ ਬਹੁਤ ਸਾਰੀਆਂ ਸਾਨੂੰ ਗੱਲਾਂ ਮਿਲ ਜਾਣਗੀਆਂ ਜਿਹੜੀਆਂ ਸਾਉਣ ਦੇ ਮਹੀਨੇ ਨਾਲ ਜਾਂ ਤੀਆਂ ਦੇ ਤਿਉਹਾਰ ਨਾਲ ਜੋੜੀਆਂ ਜਾ ਸਕਦੀਆਂ।
ਬਹੁਤ ਸਾਰੀਆਂ ਕਥਾਵਾਂ। ਬਿਲਕੁਲ। ਹਾਂ
ਮਤਲਬ ਜੋ ਆਪਾਂ ਮੇਨ ਸੁਣਦੇ ਉਹ ਇਹ ਆ, ਤੇ ਸ਼ਾਇਦ ਤੁਸੀਂ ਵੀ, ਮੈਂ ਤਾਂ ਹੀ ਤੁਹਾਨੂੰ ਪੁੱਛਿਆ, ਤੁਸੀਂ ਕਹਿੰਦੇ ਸਾਰਾ ਪ੍ਰੋਗਰਾਮ ਤੇਰੇ ਤੇ, ਮੇਰੇ ਤੇ ਨਹੀਂ ਹੈਗਾ।
ਹਾਂ <laughs>
ਮੈਂ ਇਹ ਪੁੱਛਦੀ ਵੀ ਕਿ ਤੁਹਾਨੂੰ ਇਸ ਚੀਜ਼ ਬਾਰੇ ਕੀ ਪਤਾ ਹੈ?
ਹਾਂ, ਇਹ ਇਹ ਫਿਰ ਉਹ ਕਥਾ ਉਹਦੇ ਨਾਲ ਮਤਲਬ ਉਹ ਵਿਅਕਤੀ ਨੇ ਆਪਣਾ ਨਜ਼ਰੀਆ ਲਿਖਿਆ ਕਿ ਬਰਸਾਤਾਂ ਹੋਣ ਲੱਗ ਪੈਂਦੀਆਂ ਸੀ, ਫਿਰ ਗੱਲ ਇਸ ਚੀਜ਼ ਨਾਲ ਜੋੜੀ ਵੀ ਸਾਉਣ ਮਹੀਨੇ ਦੇ ਵਿੱਚ ਸੱਸ ਨੂੰਹ ਦੇ ਮੱਥੇ ਨਹੀਂ ਲੱਗਦੀ, ਇਸ ਕਰਕੇ ਨੂੰਹ ਨੂੰ ਫਿਰ ਪੇਕੇ ਘਰ ਭੇਜ ਦਿੱਤਾ ਜਾਂਦਾ ਸੀ।
ਹੂੰ ਹੂੰ ਹੂੰ
ਤੇ ਉਹ ਬਰਸਾਤਾਂ ਦੇ ਵਿੱਚ ਫਿਰ ਘਰ ਵਾਲੇ ਜਦੋਂ ਬਰਸਾਤ ਦੇ ਨਾਲ ਮੀਂਹ ਦੇ ਨਾਲ ਉਹ ਘਰ ਚੋਂਦੇ ਹੁੰਦੇ ਸੀ ਤਾਂ ਫਿਰ ਫਿਰ ਉਹਨਾਂ ਦੀ ਆਪ ਦੇਖ ਰੇਖ ਕਰਦੇ ਸੀ ਵੀ ਨਵੀਂ ਵਿਆਹੀ ਵਹੁਟੀ ਨੂੰ ਕਿਉਂ ਇਹ ਸਾਰਾ ਕੁਝ ਦੱਸਣਾ ਵੀ ਅਸੀਂ ਕਿਹੜੇ ਮਾਹੌਲ ਮਾਹੌਲ ਦੇ ਵਿੱਚ ਜੀ ਰਹੇ।
ਹੂੰ ਉਹ ਕੰਧਾਂ ਕੋਠੇ ਚੋ ਪੈਂਦੇ ਸੀ। ਬਿਲਕੁਲ ਬਿਲਕੁਲ
ਇਹ ਆਪ ਦਾ ਪੁਆਇੰਟ ਆਫ ਵਿਊ ਹੈ ਇੱਕ ਰਾਈਟਰ ਦਾ।
ਬਿਲਕੁਲ।
ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਰਾਈਟਰਸ ਨੇ ਆਪਣੇ ਆਪਣੇ ਮੁਤਾਬਕ ਇਹਨਾਂ ਚੀਜ਼ਾਂ ਨੂੰ ਲਿਖਿਆ। ਨੋ ਡਾਊਟ ਕਿ ਉਸ ਟਾਈਮ ਤੇ ਇਹ ਪ੍ਰਥਾਵਾਂ ਹੋਣਗੀਆਂ। ਹੁਣ ਤੁਸੀਂ ਦੇਖੋ ਕਿ ਅੱਜ ਦੇ ਟਾਈਮ ਦੇ ਉੱਤੇ ਕੀ ਆ ਕਿ ਅੱਜ ਦੇ ਟਾਈਮ ਦੇ ਉੱਤੇ ਵੀ ਜਿਹੜੇ ਪੁਰਾਣੇ ਬਜ਼ੁਰਗ ਆ ਕਈ ਜਾਂ ਸਾਡੀਆਂ ਮਾਤਾਵਾਂ ਹੀ ਆ ਘਰਾਂ ਦੇ ਵਿੱਚ, ਉਹ ਕੀ ਕਹਿ ਦਿੰਦੇ ਕਿ ਰਾਤ ਨੂੰ ਸ਼ਾਮ ਸੂਰਜ ਢਲ ਗਿਆ, ਹੁਣ ਝਾੜੂ ਨਹੀਂ ਮਾਰਨਾ, ਝਾੜੂ ਨਹੀਂ ਮਾਰਨਾ।
ਹੂੰ ਹੂੰ ਬਿਲਕੁਲ।
ਉਹ ਹੁਣ ਪਿਛਲੇ ਸਮੇਂ ਤੋਂ ਚੀਜ਼ ਜੁੜੀ ਆ ਰਹੀ ਕਿ ਸ਼ਾਮ ਦੇ ਸਮੇਂ ਝਾੜੂ ਨਹੀਂ ਮਾਰਨਾ। ਪਰ ਮੈਂ ਉਹਨਾਂ ਨੂੰ ਇਹ ਕਹਿੰਦਾ ਸੀ ਕਿ ਉਹ ਸਮਾਂ ਹੋਰ ਸੀ, ਅੱਜ ਸਮਾਂ ਹੋਰ ਆ। ਅੱਜ ਤੁਸੀਂ ਝਾੜੂ ਕਿਉਂ ਨਹੀਂ ਮਾਰਦੇ ਜੀ ਸ਼ਾਮ ਨੂੰ? ਉਹ ਕਹਿੰਦੇ ਕਿ ਨਹੀਂ ਨਹੀਂ, ਇਹ ਤਾਂ ਪਿੱਛੋਂ ਪ੍ਰਥਾ ਚੱਲਦੀ ਆ ਰਹੀ। ਹੁਣ ਪ੍ਰਥਾ ਕੀ ਆ ਕਿ ਜਿਸ ਟਾਈਮ ਦੇ ਉੱਤੇ ਸਾਡੇ ਬਜ਼ੁਰਗ ਕਹਿੰਦੇ ਸੀ ਕਿ ਸ਼ਾਮ ਨੂੰ ਝਾੜੂ ਨਹੀਂ ਮਾਰਨਾ, ਜਦੋਂ ਸੂਰਜ ਢਲ ਗਿਆ, ਉਦੋਂ ਦੀਵਿਆਂ ਦੀ ਲੋਚ ਲੋਕ ਰਹਿੰਦੇ ਸੀ।
ਹੂੰ
ਉਦੋਂ ਇਹ ਹੁੰਦਾ ਸੀ ਕਿ ਜਦੋਂ ਝਾੜੂ ਮਾਰਿਆ, ਕੋਈ ਕੀਮਤੀ ਵਸਤੂ, ਕੋਈ ਕੀਮਤੀ ਚੀਜ਼ ਘਰੋਂ ਬਾਹਰ ਝਾੜੂ ਦੇ ਨਾਲ ਨਾ ਚਲੀ ਜਾਏ, ਕੂੜੇ ਦੇ ਵਿੱਚ ਨਾ ਚਲੀ ਜਾਏ।
ਹੂੰ ਜੀ
ਇਸ ਕਰਕੇ ਉਸ ਟਾਈਮ ਇਹ ਪ੍ਰਥਾ ਚਲਾ ਦਿੱਤੀ ਗਈ ਵੀ ਸ਼ਾਮ ਸੂਰਜ ਢਲਣ ਤੋਂ ਬਾਅਦ ਝਾੜੂ ਨਹੀਂ ਮਾਰਨਾ। ਉਹ ਅੱਜ ਤਾਂ ਐਡੇ ਐਡੇ ਬੱਲਬ ਲੱਗੇ ਘਰਾਂ ਦੇ ਵਿੱਚ, ਐਡੀਆਂ ਐਡੀਆਂ ਐਲ ਈ ਡੀ ਲੱਗੀਆਂ ਹੋਈਆਂ ਆ, ਲਾਈਟਸ ਲੱਗੀਆਂ ਹੋਈਆਂ।
ਹੂੰ ਹੂੰ
ਅੱਜ ਜੇ ਤੁਸੀਂ ਝਾੜੂ ਮਾਰੋਗੇ ਤੇ ਉਹ ਲక్ష్ਮੀ ਘਰੋਂ ਚਲ ਜਾਂਦੀ ਹੈ ਘਰ, ਹਨਾ? ਉਹ ਇਹ ਚੀਜ਼ਾਂ, ਉਹ ਪ੍ਰਥਾਵਾਂ ਪ੍ਰਥਾਵਾਂ ਉਹਦੇ ਨਾਲ ਜੋੜੀਆਂ ਜਾਂਦੀਆਂ ਆ ਤਾਂ ਕਿ ਲੋਕ ਇਹਨੂੰ ਮੰਨਣਾ ਸ਼ੁਰੂ ਕਰਨ।
ਬਹੁਤ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਹੂੰ
ਇਸੇ ਤਰੀਕੇ ਦੇ ਨਾਲ ਹੁਣ ਕੋਠੇ ਚੋਂਦੇ ਸੀ, ਅੱਜ ਤਾਂ ਕੋਠੇ ਨਹੀਂ ਚੋਂਦੇ, ਅੱਜ ਫਿਰ ਕਿਉਂ ਜਾਂਦੇ?
ਪੱਕੇ ਘਰ।
ਇਹਦਾ ਮਤਲਬ ਕਿ ਕਥਾ ਹੋਰ ਕੁਛ ਆ, ਕਹਾਣੀ ਕੁਛ ਹੋਰ ਆ।
ਹੂੰ
ਜੇ ਕੋਠਿਆਂ ਚੋਣ ਦੇ ਨਾਲ ਹੀ ਹੋਵੇ ਜਾਂ ਫਿਰ ਕਹਿ ਸਕਦੇ ਹੋ ਵੀ ਪ੍ਰਥਾ ਚੱਲ ਪਈ ਤੇ ਅੱਜ ਵੀ ਚੱਲਦੀ ਆ ਰਹੀ।
ਹੂੰ
ਸੋ ਇਸ ਚੀਜ਼ ਦੇ ਵਿੱਚ ਤਾਂ ਅਸੀਂ ਨਹੀਂ ਪੈਂਦੇ, ਪਰ ਮੈਂ ਕਹੂੰਗਾ ਕਿ ਲੋਕ ਇਸ ਟਾਈਮ ਅੱਜ ਸਾਨੂੰ ਸੁਣਨ ਦੀ ਬਜਾਏ ਉਹਨਾਂ ਕੁੜੀਆਂ ਨੂੰ, ਉਹਨਾਂ ਮੁਟਿਆਰਾਂ ਨੂੰ ਸੁਣਨਾ ਪਸੰਦ ਕਰਨਗੇ ਜਿਨ੍ਹਾਂ ਨੇ ਤੁਹਾਡੇ ਨਾਲ ਆਪਣੇ ਐਕਸਪੀਰੀਅੰਸ ਸ਼ੇਅਰ ਕੀਤੇ ਆ।
ਹੂੰ ਜੀ ਬਿਲਕੁਲ। ਉੱਥੇ ਦਾ ਮਾਹੌਲ ਤੁਸੀਂ ਮੰਨੋਗੇ ਬਹੁਤ ਜ਼ਿਆਦਾ ਔਰਤਾਂ ਵਿੱਚ ਦੇਖਣ ਨੂੰ ਮਿਲਿਆ, ਬਹੁਤ ਜ਼ਿਆਦਾ ਖੁਸ਼ ਸੀ, ਗਿੱਧਾ ਪਾ ਰਹੀਆਂ ਸੀ, ਪੰਜਾਬ ਦਾ ਲੋਕ ਨਾਚ ਹੈ ਗਿੱਧਾ, ਉਸ ਚੀਜ਼ ਨੂੰ ਪ੍ਰੈਜ਼ੈਂਟ ਕਰ ਰਹੀਆਂ ਸੀ, ਪੰਜਾਬ ਦੇ ਵਿਰਸੇ ਨੂੰ ਪ੍ਰੈਜ਼ੈਂਟ ਕਰ ਰਹੀਆਂ ਸੀ, ਮਤਲਬ ਬਹੁਤ ਵਧੀਆ ਮਾਹੌਲ ਸੀਗਾ।
ਹੂੰ
ਤੇ ਮੈਨੂੰ ਲੱਗਦਾ ਹੈ ਕਿ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ ਲੋੜ ਆ ਇਹੋ ਜਿਹੇ ਬਹੁਤ ਸਾਰੇ ਉਪਰਾਲੇ ਕਰਨ ਦੀ ਲੋੜ ਆ ਜਿਹੜੇ ਆਪਣੇ ਪੰਜਾਬ ਦੇ ਸੱਭਿਆਚਾਰ ਨੂੰ, ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਣ।
ਹੂੰ ਬਿਲਕੁਲ।
ਤੇ ਕਿਤੇ ਨਾ ਕਿਤੇ ਮੈਨੂੰ ਇਸ ਚੀਜ਼ ਦੀ ਕਮੀ ਵੀ ਮਹਿਸੂਸ ਹੁੰਦੀ ਆ ਕਿ ਹੁਣ ਇਹ ਜਿਹੜੇ ਤਿਉਹਾਰ ਆ ਮਹਿਜ਼ ਇੱਕ ਸੈਲੀਬ੍ਰੇਸ਼ਨ ਦਾ ਉਹ ਬਣ ਗਏ ਨੇ ਕਿ ਮਤਲਬ ਇਹ ਤਿਉਹਾਰ ਮਨਾਣੇ ਆ, ਬਟ ਕਿਸੇ ਨੂੰ ਉਸ ਚੀਜ਼ ਦਾ ਖਾਸਾ ਪਤਾ ਨਹੀਂ ਹੈਗਾ ਕਿ ਮੀਨਿੰਗ ਨਹੀਂ ਪਤਾ, ਮਹੱਤਤਾ ਨਹੀਂ ਪਤਾ, ਬੱਚਿਆਂ ਨੂੰ ਨਹੀਂ ਪਤਾ ਹੈਗਾ।
ਹੂੰ ਮੀਨਿੰਗ ਨਹੀਂ ਪਤਾ, ਮਹੱਤਤਾ ਨਹੀਂ ਪਤਾ ਮਤਲਬ।
ਨੋ ਡਾਊਟ ਕਿ ਜਾਂਦੇ ਆ ਬੱਚੇ ਵੀ, ਸਾਰੇ ਇੰਜੋਏ ਕਰਦੇ ਆ, ਹਾਲਾਂਕਿ ਜੈਂਟਸ ਦਾ ਇਹਦੇ ਵਿੱਚ ਕੋਈ ਕੰਮ ਨਹੀਂ ਹੁੰਦਾ, ਸਿਰਫ ਵੂਮਨਹੁੱਡ ਨੂੰ ਸੈਲੀਬ੍ਰੇਟ ਕਰਦਾ ਹੈ ਤਿਉਹਾਰ, ਬਟ ਫਿਰ ਵੀ ਬੱਚਿਆਂ ਨੂੰ ਜੇ ਪਤਾ ਲਗਾਉਣਾ ਚਾਹੀਦਾ ਤੇ ਇਹੋ ਜਿਹੇ ਉਪਰਾਲੇ ਬਹੁਤ ਜ਼ਿਆਦਾ ਪੱਧਰ ਤੇ ਹੋਣੇ ਚਾਹੀਦੇ
ਹਾਂ, ਇਹ ਚੀਜ਼ ਇਹ ਚੀਜ਼ ਚੰਗੀ ਸ਼ੁਰੂ ਹੋਈ ਆ ਕਿ ਸਕੂਲਾਂ ਦੇ ਵਿੱਚ ਇਹ ਦਿਨ ਨੂੰ, ਇਹ ਤਿਉਹਾਰ ਨੂੰ ਮਨਾਉਣਾ ਸ਼ੁਰੂ ਕੀਤਾ, ਕਿਉਂਕਿ ਉਹੀ ਬੱਚੇ, ਉਹੀ ਜਨਰੇਸ਼ਨ ਆ ਜਿਹਨੇ ਅੱਗੇ ਜਾ ਕੇ ਨਾ ਤਿਉਹਾਰਾਂ ਨੂੰ ਫਿਰ ਵੱਡੇ ਸਕੇਲ ਦੇ ਉੱਤੇ ਮਨਾਉਣਾ, ਜਦੋਂ ਵੱਡੇ ਹੋ ਗਏ, ਜਦੋਂ ਕੁੜੀਆਂ ਦੇ ਵਿਆਹ ਹੋ ਗਏ।
ਸਕੂਲਾਂ ਦੇ ਵਿੱਚ। ਹੂੰ ਅਸੀਂ ਨਾ ਜਦੋਂ ਤੀਆਂ ਦਾ ਤਿਉਹਾਰ ਸ਼ਬਦ ਯੂਜ਼ ਕਰਦੇ ਹਾਂ, ਤੀਆਂ ਦਾ ਤਿਉਹਾਰ ਜਾਂ ਫਿਰ ਤੀਆਂ ਦਾ ਮੇਲਾ, ਹੁਣ ਤੁਸੀਂ ਇਹ ਦੇਖ ਲਓ ਮੇਲੇ ਹੋਟਲਾਂ 'ਚ ਹੋਣ ਲੱਗ ਗਏ ਆ।
ਹੂੰ
ਇੱਕ ਕੋਈ ਸੁਸਾਇਟੀ ਆ, ਵਿਮਨਸ ਸੁਸਾਇਟੀ ਆ, ਉਹ ਹੋਟਲ ਬੁੱਕ ਕਰਦੀਆਂ ਆ ਆਪਣਾ ਜਿੰਨਾ ਵੀ ਉਹਨਾਂ ਦਾ ਸੁਸਾਇਟੀ ਦਾ ਹੁੰਦਾ, ਉੱਥੇ ਜਾ ਕੇ ਉਹ ਸੈਲੀਬ੍ਰੇਟ ਕਰਦੇ।
ਹੂੰ ਬਿਲਕੁਲ। ਨਹੀਂ ਤਾਂ ਕਿੱਥੇ ਸੱਥ ਦੇ ਵਿੱਚ ਹੁੰਦੇ ਸੀ ਇਹ, ਪੀਂਘਾਂ ਪੈਂਦੀਆਂ ਹੁੰਦੀਆਂ ਸੀ।
ਬਿਲਕੁਲ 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 ਪੀਂਘਾਂ ਪੈਂਦੀਆਂ ਸੀ, ਉਹ ਚੀਜ਼ਾਂ ਨਹੀਂ ਹੈਗੀਆਂ।
ਹੁਣ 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 ਸਟੇਜ ਦੇ ਉੱਤੇ ਸਟੇਜ ਲਗਾ ਕੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਤੇ ਇੱਕ ਉਹ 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 ਜਿਹੜਾ ਚਰਖਾ ਰੱਖ ਕੇ ਤੇ ਲੱਗਦਾ ਕਿ ਤੀਆਂ ਦਾ ਤਿਉਹਾਰ ਆ ਗਿਆ, ਚਾਰ ਕੁ ਫੁਲਕਾਰੀਆਂ ਜਿਹੀਆਂ ਲਗਾ ਦਿੱਤੀਆਂ, ਪੱਖੀਆਂ ਲਗਾ ਦਿੱਤੀਆਂ।
ਚਰਖਾ ਜੀ। ਹੂੰ
ਮਤਲਬ ਹੁਣ ਅਸੀਂ ਡੁਪਲੀਕੇਸੀ ਦੇ ਮਾਹੌਲ ਦੇ ਵਿੱਚ ਚਲੇ ਗਏ ਹਾਂ।
ਬਿਲਕੁਲ, ਮੇਰਾ ਕਹਿਣ ਦਾ ਪੁਆਇੰਟ ਹੂੰ
ਹੁਣ ਅਸੀਂ ਨੈਚੁਰਲ, ਅਸੀਂ ਸੱਥ ਨਹੀਂ ਲੱਭਦੇ ਜਾ ਕੇ ਵੀ ਸੱਥ ਦੇ ਵਿੱਚ ਜਾ ਕੇ ਹੀ ਇਸ ਤਿਉਹਾਰ ਨੂੰ ਮਨਾਇਆ ਜਾਵੇ, ਮਤਲਬ ਉੱਥੇ ਦੀ ਰੌਣਕ ਹੀ ਹੋਰ ਹੁੰਦੀ ਹੈ।
ਹੂੰ
ਮੈਂ ਕਈ ਪਿੰਡਾਂ ਦੇ ਵਿੱਚ ਕਵਰ ਕਰਨ ਦਾ ਮੌਕਾ ਮਿਲਿਆ, ਉੱਥੇ ਜਿਹੜਾ ਮਾਹੌਲ ਹੁੰਦਾ ਨਾ ਤੀਆਂ ਦਾ, ਅੱਸੀ ਅੱਸੀ ਸਾਲ ਦੀਆਂ ਬਜ਼ੁਰਗ ਔਰਤਾਂ ਮੈਂ ਉੱਥੇ ਪੀਂਘ ਪਾਉਂਦੀਆਂ ਦੇਖੀਆਂ ਤੇ ਉਹ ਮਾਹੌਲ ਇਦਾਂ ਦਾ ਹੁੰਦਾ ਆ ਵੀ ਗੱਲ ਹੀ ਛੱਡ ਦਿਓ ਤੁਸੀਂ।
ਹੂੰ ਉਹ ਬਿਲਕੁਲ ਅਲੱਗ ਹੈ। ਹੂੰ
ਤੇ ਉਹ ਚੀਜ਼ ਜਿਹੜੀ ਆ ਉਹ ਸ਼ਹਿਰਾਂ ਦੇ ਵਿੱਚ ਅੱਜ ਅਸੀਂ ਮਿਸ ਕਰ ਰਹੇ ਹਾਂ, ਕਿਉਂਕਿ ਅਸੀਂ ਹੁਣ ਮੈਨ ਮੇਡ ਕਰਨ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਇਸ ਤਿਉਹਾਰ ਨੂੰ, ਨਾ ਕਿ ਕੁਦਰਤ ਦੇ ਨਾਲ।
ਬਿਲਕੁਲ।
ਜੇ ਅਸੀਂ ਸੱਥ ਲੱਭ ਕੇ ਅੱਜ ਵੀ ਜੇ ਸੱਥਾਂ ਦੇ ਵਿੱਚ ਜਾ ਕੇ ਪੀਂਘਾਂ ਪੈਣ,
ਪੀਂਘਾਂ ਪੈਂਦੀਆਂ ਸੀਗੀਆਂ, ਪੀਂਘਾਂ ਝੂਲਦੀਆਂ ਹੁੰਦੀਆਂ ਸੀ ਕੁੜੀਆਂ, ਇੱਕ ਉਹ ਮੇਲਾ ਕਰਵਾਉਣ ਦੀ ਜ਼ਰੂਰਤ ਨਹੀਂ ਸੀ ਪੈਂਦੀ, ਮਾਹੌਲ ਖੁਦ ਬ ਖੁਦ ਉੱਦਾਂ ਦਾ ਬਣ ਜਾਂਦਾ ਹੁੰਦਾ ਸੀ।
ਮੇਲੇ ਵਰਗਾ ਹੋ ਜਾਂਦਾ। ਬਿਲਕੁਲ ਬਿਲਕੁਲ।
ਹੂੰ
ਤੇ ਹੁਣ ਮੈਨੂੰ ਲੱਗਦਾ ਕੁਝ ਵੀਡੀਓਜ਼ ਤੁਸੀਂ ਜੋ ਤੁਹਾਡੀਆਂ ਉਦਣ ਤੁਸੀਂ ਗਏ ਕਵਰ ਕਰਨ ਲਈ, ਉਹਨਾਂ ਵੀਡੀਓਜ਼ ਨੂੰ ਵੀ ਲੋਕਾਂ ਦੇ ਰੂਬਰੂ ਥੋੜਾ ਜਿਹਾ ਕਰੀਏ।
ਹੂੰ ਬਿਲਕੁਲ, ਅਸੀਂ ਦਿਖਾਵਾਂਗੇ ਆਪਣੇ ਦਰਸ਼ਕਾਂ ਨੂੰ। ਤੁਸੀਂ ਜਿੱਥੋਂ ਵੀ ਦੇਖ ਰਹੇ ਹੋ, ਤੁਸੀਂ ਸਾਨੂੰ ਦੱਸਿਓ ਤੁਹਾਡਾ ਵੀ ਐਕਸਪੀਰੀਅੰਸ ਕੀ ਹੈ ਤੀਆਂ ਦਾ ਤਿਉਹਾਰ ਦੀ, ਤੁਹਾਨੂੰ ਕੀ ਲੱਗਦਾ ਕੀ ਮਹੱਤਤਾ ਹੈ, ਕਿਉਂਕਿ ਬਹੁਤ ਸਾਰੀਆਂ ਮਿਥਸ ਇਹਦੇ ਨਾਲ ਜੁੜੀਆਂ ਹੋਈਆਂ ਨੇ। ਹੋਰ ਕੀ ਕਹਿਣਾ ਚਾਹੋਗੇ?
ਮੈਂ ਚਾਹੁੰਦਾ ਪਹਿਲਾਂ ਇੱਕ ਵਾਰੀ ਵੀਡੀਓਜ਼ ਦਿਖਾ ਦਈਏ, ਫਿਰ ਆਪਾਂ ਇਸ ਵੀਡੀਓਜ਼ ਦੇ ਉੱਪਰ ਆਉਂਦੇ ਹਾਂ।
ਜੀ ਬਿਲਕੁਲ। ਅਸੀਂ ਅੱਜ ਬਿਲ ਟੀਵੀ ਦੀ ਟੀਮ ਤੁਹਾਨੂੰ ਲੈ ਕੇ ਆਈ ਆ ਫਗਵਾੜਾ ਵਿਖੇ, ਜਿੱਥੇ ਕਿ ਤੀਆਂ ਦਾ ਤਿਉਹਾਰ ਹੈ ਜਿਹੜਾ ਮਨਾਇਆ ਜਾ ਰਿਹਾ ਆ। ਪੰਜਾਬੀ ਸੱਭਿਆਚਾਰ ਵਿਰਸੇ ਦਾ ਪ੍ਰਤੀਕ ਤੀਆਂ ਦਾ ਤਿਉਹਾਰ ਅੱਜ ਫਗਵਾੜਾ ਦੇ ਅਰਬਨ ਅਸਟੇਟ ਵਿਖੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ ਵੱਲੋਂ ਮਨਾਇਆ ਜਾ ਰਿਹਾ ਹੈ। ਦੂਰੋਂ ਦੂਰੋਂ ਬਹੁਤ ਸੋਹਣੀਆਂ ਉੱਚੀਆਂ ਲੰਮੀਆਂ ਸੋਹਣੀਆਂ ਮੁਟਿਆਰਾਂ ਸੱਜ ਧੱਜ ਕੇ ਆਈਆਂ। ਪੰਜਾਬੀ ਸੱਭਿਆਚਾਰ ਦੀ ਮਹਿਕ ਬਿਖੇਰਦਾ ਤਿਉਹਾਰ ਤੀਆਂ ਦਾ ਤਿਉਹਾਰ ਅੱਜ ਸਾਡੇ ਨਾਲ ਰੌਣਕਾਂ ਇੰਜੋਏ ਕਰਦੇ ਆ ਤੀਆਂ ਦੇ ਤਿਉਹਾਰ ਦੀਆਂ। ਚਲੋ ਚਲੀਏ।
Thank you ਬੇਟੇ, ਬਹੁਤ ਅੱਛਾ ਲੱਗਿਆ ਤੁਸੀਂ ਆਪਣੇ ਨਿਊਜ਼ ਚੈਨਲ ਵੱਲੋਂ ਸਾਡੇ ਪ੍ਰੋਗਰਾਮ ਨੂੰ ਕਵਰ ਕੀਤਾ।
ਅੱਜ ਤਾਂ ਪਰੀ ਬਣੀ ਪਈ ਆ ਮਜੰਟਾ ਪਾ ਕੇ। ਓਏ ਹੋਏ, ਅੰਕਲ ਠੀਕ ਆ ਆਂਟੀ ਅੰਦਰ?
ਮੈਂ ਮੈਮ, ਤੁਸੀਂ ਪਹਿਲਾਂ ਤਾਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਪੰਜਾਬ ਦੇ ਵਿਰਸੇ ਨੂੰ, ਪੰਜਾਬ ਦੇ ਸੱਭਿਆਚਾਰ ਨੂੰ ਜਿਉਂਦਾ ਰੱਖਣ ਲਈ ਇਹ ਜਿਹੜਾ ਮੇਲਾ ਹੈ ਹਰ ਸਾਲ ਕਰਵਾਉਂਦੇ ਹੋ।
ਚਲੋ ਜੀ, ਨੈਕਸਟ ਹਰਦਾਸਪੁਰ, ਹਰਦਾਸਪੁਰ ਆ ਜਾਓ ਜੀ।
ਇਹ ਹਰ ਸਾਲ ਮੇਲਾ ਹੁੰਦਾ ਔਰ ਦੇਖਿਆ ਹੈ ਤੁਸੀਂ ਕਿ ਬੇਟੀਆਂ ਭੈਣਾਂ ਸਾਰੀਆਂ ਬਹੁਤ ਚਾਅ ਦੇ ਨਾਲ ਆਉਂਦੀਆਂ ਔਰ ਇਸ ਦਿਨ ਦੀ ਉਡੀਕ ਕਰਦੀਆਂ ਆ।
ਗਾਣਾ ਦੇ ਹਰਦਾਸਪੁਰ ਤੋਂ
ਅੱਜ ਇਹਨਾਂ ਨੇ ਇੱਥੋਂ ਜਾਣਾ ਤੇ ਅਗਲੇ ਸਾਲ ਦੀ ਉਡੀਕ ਕਰਨੀ ਹੈ ਕਿ ਅਗਲੇ ਸਾਲ ਵੀ ਅਸੀਂ ਤੀਆਂ ਦੇ ਮੇਲੇ ਤੇ ਜਾਣਾ ਹੈ ਔਰ ਇਹਨਾਂ ਦਾ ਬਹੁਤ ਉਤਸ਼ਾਹ ਹੁੰਦਾ ਹੈ।
ਵਾਲੇ ਵੀ ਆਰਡਰ ਉਡਰ ਦੇਣਾ ਤਾਂ ਦੇ ਦਿਓ ਆਪਣੇ।
ਪਹਿਲਾਂ ਤਾਂ ਤੁਹਾਨੂੰ ਮੇਰੇ ਵੱਲੋਂ ਕੰਪਲੀਮੈਂਟ ਹੈ, ਤੁਸੀਂ ਬਹੁਤ ਸੋਹਣਾ ਸੱਜ ਕੇ ਤਿਆਰ ਹੋਏ ਆ।
ਉੱਪਰ ਆਓ, ਅਸੀਂ ਨੀਚੇ ਨਹੀਂ ਕਵਿਤਾ ਸੁਣਦੇ ਹੁੰਦੇ, ਉੱਪਰ ਆਉਣਾ ਪੈਣਾ।
ਤੀਆਂ ਦਾ ਤਿਉਹਾਰ ਅੱਜ ਲੱਗ ਰਿਹਾ ਹੈ ਕਿ ਤੁਹਾਡੇ ਜੋ ਤੁਸੀਂ ਸ਼ਿੰਗਾਰ ਕੀਤਾ ਬਹੁਤ ਸੋਹਣਾ ਲੱਗ ਰਿਹਾ ਹੈ।
ਅਸੀਂ ਦੇਖਣਾ ਤਾਂ ਹੈ ਨਾ ਤੁਹਾਡੇ, ਤੁਸੀਂ ਹੈ ਕੌਣ, ਹਨਾ ਬਈ?
Thank you ਜੀ ਬਹੁਤ ਬਹੁਤ।
ਤਾੜੀ।
ਅੱਛਾ, ਤੀਆਂ ਦਾ ਤਿਉਹਾਰ ਮਨਾਉਣ ਆਏ ਆ, ਪਤਾ ਹੈ ਤੀਆਂ ਦਾ ਤਿਉਹਾਰ ਮਨਾਉਂਦੇ ਕਿਉਂ ਆ?
ਰੇਨੂ ਜੀ
ਇਹ ਦੇਖੋ ਜੀ, ਤੀਆਂ ਦਾ ਤਿਉਹਾਰ ਤੇ ਨਨਾਣ ਤੇ ਭਰਜਾਈ ਦਾ ਨਾ ਪਿਆਰ ਦਾ ਇੱਕ ਅਟੁੱਟ ਰਿਸ਼ਤਾ ਆ।
ਹਰਦਾਸਪੁਰ ਵਾਲੇ
ਜਦੋਂ ਵਿਆਹੀ ਹੋਈ ਕੁੜੀ ਆਪਣੇ ਪੇਕੇ ਘਰ ਆਉਂਦੀ ਆ ਤੇ ਭਰਜਾਈ ਨਾਲ ਇਹ ਇਹੀ ਇੱਕ ਮੌਕਾ ਆ ਜਦੋਂ ਇੱਕ ਦੂਸਰੇ ਨਾਲ ਪਿਆਰ ਨਾਲ
ਦੇ ਦਿਓ, ਜਸਵਿੰਦਰ ਦੀਦੀ ਨਾਲ ਨਾਲ ਦਿੰਦੇ ਜਾਓ।
ਸਾਰੇ ਗਿਲੇ ਸ਼ਿਕਵੇ ਦੂਰ ਕਰਕੇ।
ਸਪੈਂਡ ਦੂਰ ਕਰਕੇ ਭ- ਗਿੱਧਾ ਪਾਉਂਦੀਆਂ, ਕਿੱਕਲੀ ਪਾਉਂਦੀਆਂ। ਇਸ ਕਰਕੇ ਤੇ ਨਨਾਣ ਤੇ ਭਰਜਾਈ ਦੇ ਪ- ਪਿਆਰ ਦਾ ਪ੍ਰਤੀਕ ਹੈ ਇਹ।
ਅੱਛਾ, ਤੁਸੀਂ ਪੰਜਾਬ ਦੇ ਵਿਰਸੇ ਨੂੰ ਆਪਣੇ ਆਪ ਤੇ ਲਪੇਟਿਆ ਆ, ਆਪਣੇ ਆਪ ਤੇ ਸ਼ਿੰਗਾਰਿਆ ਆ, ਘਰ ਵਾਲੇ ਦਾ ਕਿੰਨਾ ਕੁ ਖਰਚਾ ਕਰਾ?
ਘਰ ਵਾਲੀਆਂ ਹੁੰਦੀਆਂ ਹੀ ਖਰਚਾ ਕਰਾਉਣ ਵਾਲ।
ਅੱਛਾ, ਕਿਹਾ ਨਹੀਂ ਕਿ ਖਰਚਾ ਜ਼ਿਆਦਾ ਹੁੰਦਾ ਹੋਵੇ ਥੋੜਾ ਘੱਟ ਕਰ ਲੈ।
ਜਿੰਨਾ ਖਰਚਾ ਕਰਾਂਗੇ ਉਨੇ ਵੱਧ ਹੋਣਗੇ।
ਚਲੋ ਇਹ ਵੀ ਸਹੀ ਹੈ ਵੀ ਜਨਾਨੀਆਂ ਦਾ ਬਣਦਾ ਆ, ਤੀਆਂ ਦਾ ਤਿਉਹਾਰ ਆ, ਕੋਈ ਐਸਾ ਵੈਸਾ ਤਿਉਹਾਰ ਨਹੀਂ। ਅੱਛਾ, ਕੋਈ ਬੋਲੀ ਪਾ ਕੇ ਸੁਣਾ ਦਿਓ।
ਸਾਉਣ ਮਹੀਨਾ ਤੀਆਂ ਆਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ, ਹਾਂ ਇੱਕ ਦੂਜੇ ਨੂੰ ਕਹਿੰਦੀ ਨੀ ਆ ਜਾ ਭਾਬੀ ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ,
ਨਾਲ ਹੀ ਸਾਰੇ।
ਲਓ ਜੀ, ਮਾਰਵਲ ਰਿਸੋਰਟ ਕਵਿਤਾ ਜੀ,
ਨੰਦੇ ਝੂਟ ਲੈ।
ਹੁਲਾਰੇ ਲੈਂਦੀ ਨੀ ਆ ਜਾ ਨਣਦੇ ਝੂਟ ਲੈ ਪੀਂਘ ਹੁਲਾਰੇ ਲੈਂਦੀ।
ਸੌਰੀ ਰੇਨੂ ਜੀ, ਰੇਨੂ ਜੀ।
ਤਿਉਹਾਰ ਇਸ ਪਿੱਛੇ ਮਨਾਇਆ ਜਾਂਦਾ ਕਿ ਇਸ ਦਿਨ ਤੇ ਸਾਵਣ ਦੇ ਮਹੀਨੇ 'ਚ ਪਹਿਲੇ ਤੇ ਦੇਖੋ ਭੋਲੇ ਸ਼ੰਕਰ ਦੀ ਪੂਜਾ ਪਾਰਵਤੀ ਮਾਂ ਨੇ ਕੀਤੀ ਸੀਗੀ ਔਰ ਲੋਕ ਵੀ ਸੋਮਵਾਰ ਦੇ ਵਰਤ ਰੱਖਦੇ ਨੇ ਔਰ ਸ਼ਿਵਾਲਿਆਂ 'ਚ ਸਜਾਵਟ ਹੁੰਦੀ ਹੈ ਬਹੁਤ ਫੁੱਲਾਂ ਦੀ ਔਰ ਲੋਕ ਅ, ਪਹਿਲੇ ਕੋਲੋਂ ਜ਼ਿਆਦਾ ਪੂਜਾ ਅ, ਪਾਠ ਭਗਤੀ ਕਰਦੇ ਨੇ। ਸੋਮਵਾਰ ਦੇ ਦਿਨ ਬਹੁਤ ਸ਼ਿਵਾਲਿਆਂ 'ਚ ਰੌਣਕ ਹੁੰਦੀ ਹੈ।
ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਚੁੱਕੇ ਹਾਂ, ਦਰਸ਼ਕਾਂ ਨੇ ਵੀ ਮੈਨੂੰ ਲੱਗਦਾ ਜ਼ਰੂਰ ਇੰਜੋਏ ਕੀਤਾ ਹੋਣਾ ਜੋ ਬਿਲ ਟੀਵੀ ਦੀ ਟੀਮ ਨੇ ਤੀਆਂ ਦੇ ਤਿਉਹਾਰ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਮੈਨੂੰ ਲੱਗਦਾ ਕਿ ਇਹੋ ਜਿਹੇ ਜਿਹੜੇ ਤਿਉਹਾਰ ਆ, ਕਿਉਂਕਿ ਹੁਣ ਤਿਉਹਾਰਾਂ ਦਾ ਸੀਜ਼ਨ ਆ, ਤੇ ਸਾਡੀ ਬਿਲ ਟੀਵੀ ਦੀ ਇਹੀ ਕੋਸ਼ਿਸ਼ ਹੋਊਗੀ ਕਿ ਅਸੀਂ ਹੋਰ ਤਿਉਹਾਰਾਂ ਦੀ ਮਹੱਤਤਾ, ਹੋਰ ਤਿਉਹਾਰਾਂ ਦੀਆਂ ਰੌਣਕਾਂ ਤੁਹਾਡੇ ਨਾਲ ਸਾਂਝੀਆਂ ਕਰੀਏ।
ਹੂੰ ਬਿਲਕੁਲ ਬਿਲਕੁਲ, ਜਿੰਨੇ ਵੀ ਤਿਉਹਾਰ ਆਣਗੇ ਕੋਸ਼ਿਸ਼ ਰਹੇਗੀ ਕਿ ਤਿਉਹਾਰ ਦੀ ਅਧਿਆਤਮਿਕ ਪੱਖ, ਉਹਦਾ ਸੱਭਿਆਚਾਰਕ ਪੱਖ ਕੀ ਆ, ਉਹਦੇ ਤੇ ਬਾਰੇ ਵੀ ਲੋਕਾਂ ਨੂੰ ਜਾਣੂ ਕਰਵਾਇਆ ਜਾਵੇ, ਤਾਂ ਕਿ ਲੋਕ ਤਿਉਹਾਰਾਂ ਦੇ ਨਾਲ ਇੱਕ ਮੇਲੇ ਵਾਂਗੂ ਨਾ ਜੁੜਨ, ਉਹਦੀ ਉਹਦਾ ਅਧਿਆਤਮਿਕ ਪੱਖ, ਉਹਦਾ ਹਾਂ ਹਰੇਕ ਪੱਖ ਤੁਹਾਨੂੰ ਪਤਾ ਹੋਣਾ ਚਾਹੀਦਾ।
ਕਿਉਂ ਨਵੀਨ ਜੀ? ਹੂੰ ਹੂੰ ਬਿਲਕੁਲ ਪਤਾ ਹੋਣਾ ਚਾਹੀਦਾ
ਕੋਸ਼ਿਸ਼ ਬਿਲ ਟੀਵੀ ਦੀ ਇਹੀ ਰਹੇਗੀ ਔਰ ਅੱਜ ਵੀ ਤੁਹਾਨੂੰ ਇਸੇ ਕਰਕੇ ਅਸੀਂ ਸਾਡੇ ਪ੍ਰੋਗਰਾਮ ਦਾ ਥੀਮ ਤਾਂ ਨਹੀਂ ਹੈ ਕਿ ਅਸੀਂ ਵੀਡੀਓਜ਼ ਦਿਖਾਣੇ, ਪਰ ਅੱਜ ਤੁਹਾਨੂੰ ਸਪੈਸ਼ਲ ਅੱਜ ਵੀਡੀਓਜ਼ ਤੀਆਂ ਦੇ ਤਿਉਹਾਰ ਦੀਆਂ ਇਸੇ ਕਰਕੇ ਦਿਖਾ ਰਹੇ ਹਾਂ।
ਜੀ। ਜੀ ਬਿਲਕੁਲ, ਹੋਰ ਇੱਦਾਂ ਦੀਆਂ ਰੌਣਕਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ, ਹੋਰ ਮੁੱਦਿਆਂ ਤੇ ਗੱਲਬਾਤ ਕਰਦੇ ਰਵਾਂਗੇ, ਮਿਲਦੇ ਰਵਾਂਗੇ, ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।